ਵੋਟ ਕਿਸੇ ਨੂੰ ਨਹੀਂ ਪਾਉਣੀ ਨਾ ਨਾ ਜੀ ਨਾ ਨਾ ਕਹਿੰਦੇ ਅਸੀਂ ਕੰਮ ਹੀ ਬੜੇ ਕੀਤੇ ਆ ਤੁਸੀਂ ਕਹਿੰਦੇ ਕੰਮ ਹੀ ਕੋਈ ਨਹੀਂ ਆ ਕਿਹੜਾ ਆਂਦਾ ਜੀ ਕੋਈ ਨਹੀਂ ਆਂਦਾ ਹੈ ਕੋਈ ਨਹੀਂ ਕਰਦਾ ਕੰਮ ਮੈਂ ਤੁਹਾਡੇ ਸਾਹਮਣੇ ਕਹਿ ਕੇ ਗਿਆ ਵੀ ਪਹਿਲਾ ਕੰਮ ਆਇਆ ਪਹਿਲਾ ਨਲਕਾ ਉਹ ਕਹਿੰਦਾ ਪੱਟ ਇਹਨੇ ਪੰਜ ਸਾਲਾਂ ਨੂੰ ਹੋਣਾ ਬਾਜੋ ਇਹ ਦੇਖਣਾ ਨਹੀਂ ਇਹ ਤਾਂ ਲੋਕਲ ਆ ਕੌਣ ਇਹ ਤਾਂ ਵੜਦੇ ਲੋਕਲ ਵੜਨ ਤਾਂ ਲੋਕਲ ਆਜਾ ਇਹਨੂੰ ਪੰਜ ਸਾਲਾਂ ਨੂੰ ਨਹਿਣਾ ਹੋਣਾ ਪਰ ਤੁਹਾਡੇ ਹਿਸਾਬ ਨਾਲ ਜਾਣ ਦੀ ਕੰਮ ਕੋਈ ਨਹੀਂ ਕਰਦਾ ਵੋਟ ਫਿਰ ਕਿਸੇ ਨੂੰ ਪਾਉਣ ਦਾ ਫਾਇਦਾ ਨਹੀਂ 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 ਕੋਈ ਨਹੀਂ ਹਾਂ ਜੀ ਨਹੀਂ ਤੁਹਾਡੀ ਨੌਜਵਾਨ ਹੋ ਤੁਸੀਂ ਅੱਜ ਦੀ ਸੋਚ ਤੁਹਾਡੀ ਇਹੀ ਕਹਿੰਦੀ ਆ ਅਮਰਤਪਾਲ ਨੂੰ ਭਾਵਾਂਗੇ ਜਿਉਂਗੇ ਇ ਹਾਂਜੀ ਨਹੀਂ ਉਹ ਤਾਂ ਖਡੂਰ ਸਾਹਿਬ ਆ ਨਾ ਬਾਈ ਕੋਈ ਕਹਿੰਦਾ ਇੱਧਰ ਕੋਈ ਖਲੇਗਾ ਇੱਧਰ ਪਾ ਦਾਂਗੇ ਹਾਂਜੀ ਉਹਨਾਂ ਦਾ ਇੱਧਰ ਚਲੋ ਕੋਈ ਨਹੀਂ ਹੈਗਾ ਉਹ ਤਾਂ ਕੋਈ ਕਮੇਟਰੀ ਕਰਦਾ ਪਰ ਕਹਿਣ ਦਾ ਮਤਲਬ ਵੀ ਇਹਨਾਂ ਜੋ ਆਪਾਂ ਨੂੰ ਰਵਾਇਤੀ ਪਾਰਟੀਆਂ 'ਚ ਕੋਈ ਨਹੀਂ ਪਸੰਦ ਨਹੀਂ ਨਹੀਂ ਕੋਈ ਨਹੀਂ ਹਾਂਜੀ ਉਹਨੂੰ ਬਾਈ ਜੀ ਨਹੀਂ ਜੀ ਨਹੀਂ ਤੁਸੀਂ ਫਿਰ ਵੋਟ ਪਾਉਂਗੇ ਨਹੀਂ ਇੱਦਕੇ ਨਹੀਂ ਜੀ ਜਾਉਂਗੇ ਹੀ ਨਹੀਂ ਕਿ ਨੋਟਾ ਦਾ ਬਟਨ ਦੱਬੋਗੇ ਨਹੀਂ ਕਹੀਂ ਸਰ ਦਾ ਬੀੜਾ ਦੱਬੋ ਅੱਛਾ ਨਹੀਂ ਉੱਥੇ ਇੱਕ ਆਪਸ਼ਨ ਹੁੰਦੀ ਆ ਨਾ ਵੀ ਜੇ ਕਿਸੇ ਨੂੰ ਨਹੀਂ ਪਾਉਣੀ ਤਾਂ ਨੋਟਾ ਨੂੰ ਪਾ ਦਿਓ ਹਾਂਜੀ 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 ਕਿਉਂਕਿ ਵੋਟ ਪਾਉਣਾ ਆਪਣਾ ਹੱਕ ਆ ਜੇ ਵੋਟ ਨਹੀਂ ਪਾਵਾਂਗੇ ਫਿਰ ਆਪਾਂ ਇਹ ਨਹੀਂ ਕਹਿ ਸਕਦੇ ਆਪਣੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਉਹ ਨਹੀਂ ਹੁੰਦੀਆਂ ਉਸੇ ਕਰੋਂ ਵੋਟ ਬਣੀਆਂ ਤੁਹਾਡੀ ਹਾਂਜੀ ਤੁਸੀਂ ਤੁਸੀਂ ਬਜ਼ੁਰਗੋ ਕੀ ਕਹਿੰਦੇ ਹੋ ਇੱਧਰ ਇੱਧਰ ਕਰੋ ਕਰੋ ਇੱਧਰ ਉੱਧਰ ਮਬਦਲ ਕਰੋ ਹਾਂ ਤੁਹਾਨੂੰ ਕੌਣ ਪਸੰਦ ਆ ਤੁਹਾਨੂੰ ਤਾਂ ਇਹੋ ਹੀ ਆ ਹੁਣ ਝਾੜੂ ਹੀ ਪੈਣ ਲਈ ਹੈ ਹੁਣ ਤਾਂ ਝਾੜੂ ਹੀ ਚੱਲਣਾ ਝਾੜੂ ਹੀ ਚੱਲਣਾ ਹੁਣ ਤੇ ਝਾੜ ਕੇ ਬਾਹਰ ਨਹੀਂ ਹੋਰ ਕੋਈ ਨਹੀਂ ਪਸੰਦ ਹੈਗਾ ਪੰਜੇ ਵਾਲੇ ਨਹੀਂ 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 ਝਾੜੂ ਹੀ ਝਾੜੂ ਵਾਲੇ ਪਸੰਦ ਝਾੜੂ ਝਾੜੂ ਇਹ ਕੰਮ-ਕੰਮ ਕਰਾਈ ਜਾਂਦੇ ਨੇ ਕਰਾਈ ਜਾਂਦੇ ਕਰਾਈ ਜਾਂਦੇ ਤੁਹਾਨੂੰ ਪੈਨਸ਼ਨ-ਮੋਨਸ਼ਨ ਮਿਲ ਜਾਂਦੀ ਆ ਹਾਂ ਮਿਲ ਜਾਂਦੀ ਆ ਤੇ ਬਾਕੀ ਨਹੀਂ ਪਸੰਦ ਹੈ ਕਿ ਫੁੱਲ ਵਾਲੇ ਨਹੀਂ ਪਸੰਦ ਹੁੰਦਾ ਕਹਿੰਦੇ ਅਸੀਂ ਜੱਤਣ ਵਾਲੇ ਆ ਨਾ ਨਾ ਕੋਈ ਨਹੀਂ ਕੋਈ ਨਹੀਂ ਇਹਦੀ ਝਾੜੂ ਦੀ ਆਵਾਜ਼ ਹੀ ਇੱਧਰ ਹਾਂ ਹਾਂ ਝਾੜੂ ਦੀ ਕੀ ਚੱਲ ਰਹਾ ਹੈ ਚੱਲ ਰਹਾ ਹੈ ਕਿ ਇਹ ਬੈਠੇ ਆ ਤੁਮ ਆਪ ਆਪ ਕੀ ਵੋਟ ਬਣੀ ਆ ਓਹੋ ਕਿਸ ਕੋ ਡਾਲੋਗੇ ਉਹ ਮੋਕੇ ਆਓਗੇ ਤੇ ਵੇਖਾਂਗੇ ਪਰ ਕਿਹਨੂੰ ਪਤਾ ਤਾਂ ਲੱਗੇ ਵੀ ਕਿਹਨੂੰ ਕੋਈ ਤਾਂ ਪਸੰਦ ਹੋਊਗਾ ਹੀ ਅੱਕਦਾ ਤਾਂ ਪਸੰਦ ਹੁੰਦਾ ਹੀ ਆ ਆਹੋ ਹੁੰਦਾ ਦਾਵਾ ਜਦੋਂ ਮੌਕੇ ਆਊਗੇ ਫਿਰ ਵੇਖ ਲਾਂਗੇ ਕਦਾ ਆ ਗਿਆ ਵਾ 10 ਦਾ ਦਿਨ ਰਹਿ ਗਏ ਸਾਰੇ ਦੇ ਭਾਵੇਂ 10 ਦਿਨ ਹੀ ਰਹਿ ਗਏ ਨੇ ਇਹ ਮੌਕੇ ਦਾ ਪਤਾ ਲੱਗਦਾ ਵਾ ਇਦਾਂ ਨਹੀਂ ਪਤਾ ਲੱਗਦਾ ਅੱਛਾ ਹਲੇ ਡਿਸਾਈਡ ਨਹੀਂ ਹੋਇਆ ਹਲੇ ਬੋਤਲ ਕਿੱਧਰ ਆਉਣੀ ਆ ਉਹ ਦੇਖਾਂਗੇ ਫਿਰ ਨਾ ਬੋਤਲ ਬੋਤਲ ਨਹੀਂ ਵੇਂਦੇ ਹੁੰਦੇ ਨਾ ਅੱਛਾ ਹਲੇ ਮਨ ਬਣਿਆ ਨਹੀਂ ਮਤਲਬ ਨਾ ਕੰਡਿਏ ਤੇ ਜਾ ਕੇ ਬਣੋ ਕੰਡਿਏ ਤੇ ਜਾ ਕੇ ਬਣੋ 20 ਦਿਨਾਂ ਬਾਅਦ ਹੈ ਆਹ ਤੇ ਕਿਦਾਂ ਦਾ ਮਾਹੌਲ ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਵਾ ਕੀ ਦਾ ਤੁਹਾਨੂੰ ਲੱਗਦਾ ਵੀ ਪਲੜਾ ਭਾਰੀ ਆ ਉਹ ਮਾਹੌਲ ਹੈ ਦੇ ਵਿੱਚ ਉਹਨਾਂ ਲਈ ਚੜੂ ਬਣਦਾ ਹੀ ਮਾਹੌਲ ਨਹੀਂ ਬਾਕੀ ਵੀ ਤਾਂ ਹੈਗੀਆਂ ਪਾਰਟੀਆਂ ਆਪਣੀਆਂ ਫੁੱਲ ਵਾਲੇ ਆ ਪੰਜੇ ਵਾਲੇ ਆ ਦੂਜੇ ਮੈਂ ਤੁਹਾਡੀ ਗੱਲ ਠੀਕ ਹੈ ਬਈ ਲੋਕਾਂ ਦਾ ਕੀ ਪਤਾ ਕੀ ਹਿਸਾਬ ਆ ਜੀ ਹਾਂ ਹਾਂ ਹ ਇਹਦੇ ਜਿਨ੍ਹਾਂ ਦੀ ਸਰਕਾਰ ਇਸ ਸਪੈਂਸ ਬਣਿਆ ਹੋਇਆ ਹੈ ਕਿ ਲੋਕਾਂ ਨਾਲ ਕਿ ਆਪਣੀ رائے ਨਹੀਂ ਦੇਣ ਦੇ ਕਿ ਕਿਹਨੂੰ ਵੋਟ ਪਾਉਣੀ ਹੈ ਮਤਲਬ ਇਹ ਕੋਲੇਜੇ ਜਾ ਕੇ ਖੁੱਲਦਾ ਪੰਜਾਬੀ ਆਪਣਾ ਭੇਦ ਖੋਲਦੇ ਨਹੀਂ ਹਾਂਜੀ ਹਾਂਜੀ ਭੇਦ ਨਹੀਂ ਦਿੰਦੇ ਆਪਣਾ ਹਾਂਜੀ ਪਰ ਫਿਰ ਵੀ ਆਪਾਂ ਨੂੰ ਜਿਵੇਂ ਇੱਕ ਹੁੰਦਾ ਨਾ ਵੀ ਆਪਣਾ opinion ਹੁੰਦਾ ਵੀ ਯਾਰ ਆਹ ਪਾਰਟੀ ਚੰਗੀ ਆ ਆਹ ਨਹੀਂ ਚੰਗੀ ਉਹ ਠੀਕ ਆ ਵੀ ਸੱਤਾਧਰ ਪਾਰਟੀ ਉਹ ਗੱਲ ਵੱਖਰੀ ਆ ਪਰ ਵੈਸੇ ਆਪਾਂ ਨੂੰ ਕਿਹੜੀ ਪਸੰਦ ਆ ਪਸੰਦ ਆ ਆਪਾਂ ਨੂੰ ਕਾਂਗਰਸ ਆ ਕਾਂਗਰਸ ਹਾਂਜੀ ਤੇ ਲੱਗਦਾ ਤੁਹਾਨੂੰ ਵੀ ਉਹ ਜਿੱਤਣਗੇ ਜਾਂ ਇਹ ਜਾਂ ਬੋਲਣੇ ਕੋਈ ਨਹੀਂ ਕਹਿ ਸਕਦੇ ਪਰ ਆਪਣੀ ਤੁਹਾਨੂੰ ਪਸੰਦ ਦੱਸ ਦਈਏ ਹਾਂਜੀ ਇਦੇ ਬਾਰੇ ਕੋਈ ਨਹੀਂ ਕਹਿ ਸਕਨੇ ਕੌਣ ਜਿੱਤੇਗੀ ਇਹ ਤੇ ਸਮਾਂ ਬਤਾਏਗਾ ਕੌਣ ਜਿੱਤੇਗੀ ਹਲੇ ਨੇੜੇ ਜੇ ਜਾ ਕੇ ਹਲੇ ਉਹ ਨਹੀਂ ਗੱਲ ਬਣੀ ਨਹੀਂ ਮਤਲਬ ਹਲੇ ਤਾਂ ਸਾਰੇ ਜਿੱਤੀ ਜਾਂਦੇ ਨੇ ਹਾਂਜੀ ਸਾਰ ਕੋਈ ਵੀ ਨਹੀਂ ਰਿਹਾ ਜੀ ਤਾਂ ਮਰਜੀ ਸਾਰੇ ਆਪਣਾ ਜੋਰ ਲਾਉਂਦੇ ਆ ਜੀ ਬਾਕੀ ਵੇਖੋ ਨਤੀਜਾ ਹਰ ਇੱਕ ਬੰਦਾ ਕਹਿੰਦਾ ਮੈਂ ਮੈਚ ਜਿੱਤਾਂਗਾ ਮੈਂ ਹਾਂ ਹਰ ਇੱਕ ਬੰਦਾ ਕਹਿੰਦਾ ਕਿ ਮੈਂ ਜਿੱਤਨਾ ਵਾ ਕੋਈ ਵੀ ਨਹੀਂ ਕਹੇਗਾ ਕਿ ਮੈਂ ਹਾਰਨਾ ਮੇਰਾ ਤੁਹਾਨੂੰ ਪੁੱਛਣ ਦਾ ਤਾਂ ਕਾਰਨ ਆ ਤੁਸੀਂ ਦੇਖੋ ਦੁਕਾਨਦਾਰੋਂ ਬਿਜ਼ਨਸਮੈਨੋਂ ਐਜੇ ਬਿਜ਼ਨਸਮੈਨ ਜਾਂ ਐਜੇ ਦੁਕਾਨਦਾਰ ਲੋਕ ਆਉਂਦੇ ਨੇ ਕਈ ਵਾਰੀ ਗੱਲਾਂ ਗੱਲਾਂ 'ਚ ਮਾਹੌਲ ਖੁੱਲ ਜਾਂਦਾ ਯਾਰ ਇਹਨੂੰ ਨਹੀਂ ਆਹ ਚੰਗਾ ਇਹਨੂੰ ਨਹੀਂ ਇਦਾਂ ਦੀ ਕਦੇ ਕੋਈ ਗੁਫ਼ਤਗੂ ਹੁੰਦੀ ਨਹੀਂ ਨਹੀਂ ਇਤਰਾ ਦੀ ਕੋਈ ਗੁਫ਼ਤਗੂ ਨਹੀਂ ਹੈਗਾ ਇਤਰਾ ਦੀ ਕੋਈ ਤੁਸੀਂ ਕੀ ਕਹਿੰਦੇ ਹੋ ਬਜ਼ੁਰਗੋ ਦੇਖੋ ਜੀ ਇੱਥੇ ਐ ਵੇਲੇ ਜਿਹੜਾ ਕਾਂਗਰਸ ਸੁਖਿੰਦਰ ਸਿੰਘ ਨੰਦਵਾ ਜਿਹੜਾ ਉਹ ਪੁਰਾਣਾ ਬੰਦਾ ਸਾਰਿਆਂ ਤੋਂ ਸੀਨੀਅਰ ਬੰਦਾ ਉਹਦਾ ਜ਼ਿਆਦਾ ਜੋਰ ਜੁੜਿਆ ਹੂੰ ਹੂੰ ਹੋ ਸਕਦਾ ਪਾਰਟੀ ਤੋਂ ਉੱਠੇ ਉੱਪਰ ਉੱਠ ਕੇ ਉਹ ਜੇ ਲੋਕੀ ਚਾਹੁੰਦੇ ਆ ਉਹਨੂੰ ਕੋਈ ਸੁਖਜਿੰਦਰ ਨਾ। ਠੀਕ ਆ ਜੀ। ਸੋ ਸਾਡੇ ਨਾਲ ਕੁਝ ਹੋਰ ਲੋਕਾਂ ਨਾਲ ਤੁਸੀਂ ਕੀ ਕਹਿੰਦੇ ਹੋ ਬਾਈ ਜੀ? ਮੈਂ ਤਾਂ ਕਹਿੰਦਾ ਸਾਈਕਲਸੀ ਨੂੰ ਵੋਟ ਪਾ ਕੇ ਸਾਈਕਲਸੀ ਨੂੰ ਬਣਾਓ। ਬਹੁਤ ਵਧੀਆ ਮੁੰਡਾ ਏ। ਬਹੁਤ ਵਧੀਆ ਆਪਣੇ ਇਲਾਕੇ ਦਾ ਇਹਨੂੰ ਸਵਾਰ ਬਹੁਤ ਕੀਤਾ ਵਾ, ਇਹਦਾ ਤਾਂ ਵੀ ਕਰੇਗਾ। ਕਿਉਂ ਵੀ ਅਹੀਂ ਰੰਧਾਵੇ ਨੂੰ 40 ਸਾਲ ਹੋ ਗਏ ਵੋਟਾਂ ਪਾਉਂਦੇ ਸਾਡੇ ਕਲਾਂ ਨੌਰ ਦੀ ਇੱਟਾਂ ਵੀ ਫਟ ਕੇ ਲਾ ਗਿਆ ਵਾ। 7 ਸਾਲ ਹੋ ਗਏ ਪੰਚਾਇਤ ਨਹੀਂ ਕਲਾਂ ਨੌਰ ਚ ਉਹਨੂੰ ਕੋਈ ਬੰਦ ਦਿੱਤੀ। ਪਰੇ ਤਾਂ ਐਮਪੀ ਦੀਆਂ ਚੋਣਾਂ ਜੀ ਐਮਐਲਏ ਦੀਆਂ ਨਹੀਂ ਹੈਗੀਆਂ ਐਮਪੀ ਦੀਆਂ ਹੀ ਹੋਗੇ ਉਹ ਵੀ ਐਮਪੀ ਜੀ ਖਲੋਤਾ ਦਾ ਹੁਣ ਕੰਮ ਕਰੋ ਕੋਈ ਖਾਓ ਆਪ ਵੀ ਖਾਓ ਤੁਹਾਨੂੰ ਕੰਮ ਵੀ ਕਰੋ ਆਪਣੇ ਪੰਜਾਬ ਦਾ ਸਵਾਰੋ ਕੁਝ ਪੰਜਾਬ ਨੂੰ ਤੇ ਲਾਤਾ ਉਹਨਾਂ ਨੇ ਰਿਜਕ ਤੇ ਲਾਤਾ ਕੀ ਕੰਮਕਾਰ ਤੇ ਕੋਈ ਹੈ ਨਹੀਂ ਇੱਥੇ ਕੰਮ ਕਰਨ ਦੇਣ ਰੁਜ਼ਗਾਰ ਦੇਣ ਮੈਂ ਤਾਂ ਕਹਿੰਦਾ ਸੈਰੀ ਕਲਸੀ ਵਰਗਾ ਮੁੰਡਾ ਹੀ ਕੋਈ ਨਹੀਂ ਆ ਇਹਨੂੰ ਵੋਟਾਂ ਬਹੁਤ ਜਿਤਾਓ ਮੈਂ ਕਹਿੰਦਾ ਸਭ ਤੋਂ ਵਧੀਆ ਆ ਪੰਜ ਆਹ ਵੇਖੋ 2 2.5 ਸਾਲ ਹੋ ਗਏ ਨੇ ਕੋਈ ਬਿੱਲ ਕਿਸ ਨੂੰ ਆਇਆ ਪੈਨਸ਼ਨਾਂ ਆਪਣੀਆਂ 1500 ਆਉਂਦੀਆਂ ਟਾਈਮ ਨਾਲ ਚਾਹੇ ਤੇ ਪੈਨਸ਼ਨਾਂ ਨਾ ਆਉਂਦੀਆਂ ਉਹਨਾਂ ਬਜ਼ੁਰਗ ਉਹ ਵੀ ਆਂਦੀਆਂ ਉਹ ਤਾਂ ਪਹਿਲਾਂ ਵੀ ਆ ਰਹੀਆਂ ਸੀ ਪਹਿਲਾਂ ਆ ਰਹੀਆਂ ਪਹਿਨਾ 250 750 ਹੀ ਹੁੰਦੇ 1500 ਆ ਰਹੀ ਹੈ ਬਯੁਰਗ ਦੋ ਆ ਦੋਆਂ ਦੀ ਰੋਟੀ ਪਾਣੀ ਤੇ ਚੱਲ ਸਕਦਾ ਕਿ ਨਹੀਂ ਤੇ ਜੋ ਵੀ ਆ ਕੰਮ ਵਧੀਆ ਕਰਨਦੇ ਨੇ ਆਮ ਪਾਰਟੀ ਦਾ ਮੁੰਡੇ ਨੇ ਕਿ ਬਟਾਲੇ ਦਾ ਸਭ ਕੁਝ ਸਵਾਰਿਆ ਉਹਨੂੰ ਤੇ ਇਲਾਕੇ ਦਾ ਵੀ ਸਵਾਰੇਗਾ ਤੁਸੀਂ ਕਹਿੰਦੇ ਹੋ ਵੀ ਇੱਕ ਮੌਕਾ ਉਹਨਾਂ ਨੂੰ ਵੀ ਦੇਣਾ ਚਾਹੀਦਾ ਮੈਂ ਕਹਿੰਦਾ ਸੈਰੀਕਲ ਸਿੰਘ ਦੇਣਾ ਪਈ ਜਾਈਦਾ ਬਾਜਵੇਂ ਨੂੰ ਦੇਖ ਲਿਆ ਮਰੋਦ ਖੰਨੇ ਨੂੰ ਵੀ ਦੇ ਕੇ ਵੇਖ ਲਿਆ ਇਹਨੂੰ ਦੇਣਾ ਚਾਹੀਦਾ ਸੈਰੀਕਲ ਸਿੰਘ ਨੂੰ ਨਹੀਂ ਦਿਓ ਉਹਨਾਂ ਨੇ ਕੋਈ ਕੀਤਾ ਸ਼ਾਣੀ ਦਿਓ ਨਲਕਾ ਪੁੱਟ ਕੇ ਉਹ ਤੇ ਲੈ ਗਿਆ ਅੱਧਾ ਇਧਰੋਂ ਵੀ ਪੁੱਟ ਕੇ ਲੈ ਗਿਆ ਦਾ ਉਹਨਾਂ ਕੀ ਦੇਣਾ ਹੈ थैंक यू सर ਇਨੀ ਗੱਲ ਕਹਿੰਦਾ ਵਧੀਆ ਤੁਸੀਂ ਬਿਜ਼ਨਸਮੈਨ ਹੋ ਐਜ਼ ਅ ਬਿਜ਼ਨਸਮੈਨ ਮੈਂ ਤੁਹਾਨੂੰ ਪੁੱਛਦਾ ਵੀ ਤੁਹਾਡੇ ਹਿਸਾਬ ਨਾਲ ਵੀ ਕਿਹੜੀ ਦੇਖੋ ਜਿਹੜੀ ਸੱਤਾਧਰ ਪਾਰਟੀ ਹੁੰਦੀ ਆ ਉਹ ਤਾਂ ਚੱਲ ਹੀ ਰਹੀ ਆ ਹਾਂਜੀ ਠੀਕ ਆ ਕਿ ਨਹੀਂ ਉਹ ਤਾਂ ਸੱਤਾ ਦੇ ਵਿੱਚ ਨੇ ਉਹਨਾਂ ਦਾ ਤਾਂ ਆਪਾਂ ਗੱਲ ਹੀ ਨਹੀਂ ਕਰਦੇ ਕਿਉਂਕਿ ਉਹ ਤਾਂ ਸਰਕਾਰ ਚ ਐ ਵੈਸੇ ਸਭ ਤੋਂ ਜ਼ਿਆਦਾ ਗੱਲ ਉਹਨਾਂ ਦੀ ਹੀ ਕਰਨੀ ਚਾਹੀਦੀ ਕਿਉਂਕਿ ਵਿਕਾਸ ਉਹਨਾਂ ਨੇ ਕਰਨਾ ਪਹਿਲਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਬਾਰੇ opinion ਕੀ ਹੈ ਤੁਹਾਡਾ ਦੇਖੋ ਜੀ ਇਹ ਆਪਣਾ ਹੁਣ ਜਿਹੜੀ ਆ ਆਮ ਪਾਰਟੀ ਸਰਕਾਰ ਆ ਠੀਕ ਐ ਸਰਕਾਰ ਵਧੀਆ ਇਹ ਹੁਣ ਹੁਣ ਵਾਲਾ ਸਮਾਂ ਹੀ ਦੱਸੇਗਾ ਹੁਣ ਦੇਖੋ ਜੀ ਪੋਲੀਟਿਸ ਨੇ ਵਿੱਚ ਟੱਕਰ ਬੜੀ ਫਸੂਈ ਹੁਣ ਅਕਾਲੀ ਦਲ ਵੀ ਖਲੋਤੇ ਨੇ ਬੀਜੇਪੀ ਵੀ ਖਲੋਤੀ ਆ ਕਾਂਗਰਸ ਵੀ ਖਲੋਤੀ ਆ ਇਹ ਹੁਣ ਕਿਉਂਕਿ ਕਿਉਂਕਿ ਜੇ ਤੁਹਾਡੇ ਏਰੀਆ ਦੀ ਆਪਾਂ ਸਪੈਸ਼ਲੀ ਗੱਲ ਕੀਤੀ ਜਾਵੇ ਇੱਥੇ ਜ਼ਿਆਦਾਤਰ ਬੀਜੇਪੀ ਨੇ ਬਾਜ਼ੀ ਮਾਰੀ ਆ ਜੇ ਜ਼ਿਆਦਾ ਗਣੀਆ ਜਾਣ ਚਾਹੇ ਉਹ ਵਿਰੋਧ ਖੰਨਾ ਹੋਵੇ ਸਣੀ ਦਿওল ਹੋਵੇ ਉਤੋਂ ਪਹਿਲਾਂ ਉਤੋਂ ਪਹਿਲਾਂ ਇਹ ਕਾਂਗਰਸ ਕੋਲੇ ਰਹੀ ਆ ਮਤਲਬ ਦੋਨੇ ਹੀ ਜ਼ਿਆਦਾਤਰ ਖੇਡਦੇ ਆ ਤੀਜਾ ਦਾ ਵਿੱਚੋਂ ਕਦੇ ਕਿ ਤਾਈ ਕੋਈ ਲੈ ਕੇ ਜਾਂਦਾ ਵਾ ਪਰ ਤੁਹਾਡੇ ਹਿਸਾਬ ਨਾਲ ਬਈ ਫੁੱਲ ਵਾਲਾ ਨਹੀਂ ਚੰਗਾ ਸੀ ਇਹ ਫੁੱਲ ਵਾਲਾ ਤੇ ਸਾਰੇ ਚੰਗੇ ਹੈਗੇ ਜੀ ਹੁਣ ਦੇਖੋ ਜੀ ਸਣੀ ਦਿਓਲੇ ਤੇ ਇੱਥੇ ਚਲੋ ਬਣਿਆ ਹੈਗੇ ਉਹਨੇ ਕੰਮ ਨਹੀਂ ਉਹ ਜਿਆ ਕੀਤਾ ਹੈਗਾ ਹੁਣ ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹੁਣ ਹੁਣ ਦੇਖੋ ਜੀ ਹੁਣ ਟੱਕਰ ਫਸਮੀ ਹੋਏਗੀ ਹੁਣ ਤਿੰਨ ਚਾਰ ਪਾਰਟੀਆਂ ਹੋ ਗਈਆਂ ਹੁਣ ਦੇਖੋ ਕੀ ਬੰਦਾ ਹੁਣ ਪਰ ਤੁਹਾਡੇ ਹਿਸਾਬ ਨਾਲ ਤੁਸੀਂ ਕਿਹਨੂੰ ਪਸੰਦ ਕਰਦੇ ਇਹ ਹੁਣ ਆਪਣੀ ਆਪਣੀ ਇਹ ਦਿਲ ਦੀ ਗੱਲ ਥੋੜਾ ਦੱਸ ਸਕਦੇ ਹੋ ਹੁਣ ਮਤਲਬ ਇਸ ਵਾਰ ਪੰਜਾਬੀ ਪੱਤੇ ਖੋਲ ਨਹੀਂ ਰਹੇ ਜਿਵੇਂ ਐਂਡ ਜੇ ਤੇ ਜਾ ਕੇ ਖੋਲਣਗੇ ਹਨਾ ਹਲੇ ਮੌਕਾ ਆਇਆ ਨਹੀਂ ਇਹ ਮੌਕਾ ਨਹੀਂ ਹਜੇ ਦੱਸ ਸਕਦਾ ਪੰਜਾਬੀ ਕੋਈ ਨਹੀਂ ਦੱਸ ਸਕਦਾ ਜੀ ਹਾਂਜੀ ਜਦੋਂ ਨੇਰੀ ਇਹ ਆਪਦੀ ਚੱਲੀ ਆ ਉਹ ਕਿਸੇ ਨੂੰ ਪਤਾ ਨਹੀਂ ਸੀ ਕਿਉਂਕਿ ਜਦੋਂ ਚੱਲਣੀ ਚਾਹੀਦੀ ਸੀ ਉਦੋਂ ਚੱਲੀ ਨਹੀਂ ਜਦੋਂ ਨਹੀਂ ਚੱਲਣੀ ਚਾਹੀਦੀ ਉਦੋਂ ਚੱਲ ਗਈ ਬਿਲਕੁਲ ਸਹੀ ਗੱਲ ਕੱਢੀ ਜੀ ਹਾਂਜੀ ਕਿਉਂਕਿ ਇਹ ਸਾਡੇ ਪੰਜਾਬੀਆਂ ਦਾ ਇਹ ਪਿਛੋਕੜ ਰਿਹਾ ਵੀ ਅਸੀਂ ਪਲਟਾ ਜਦੋਂ ਮਰਾਉਣਾ ਹੋਵੇ ਤਾਂ ਫਿਰ ਚੰਗੀ ਤਰ੍ਹਾਂ ਹੀ ਪਿਆਰ ਵੀ ਬਹੁਤ ਦਿੰਨੇ ਹਾਂ ਹਾਂਜੀ ਹਾਂਜੀ ਪਿਆਰ ਵੀ ਬਹੁਤ ਦਿੰਨੇ ਹਾਂ ਫਿਰ ਪਲਟੀ ਮਰਾਉਣੀ ਫਿਰ ਚੰਗੀ ਤਰ੍ਹਾਂ ਮਰਾਦਨੇ ਅਸੀਂ ਵੀ ਹਾਂਜੀ ਠੀਕ ਪਰ ਜੇ ਆਪਾਂ ਵਿਕਾਸ ਦੀ ਗੱਲ ਕੀਤੀ ਜਾਵੇ ਚਾਹੇ ਉਹ ਸੜਕਾਂ ਨੂੰ ਲੈ ਕੇ ਹੋਵੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਜਾਂ ਆਪਣੇ ਕੋਈ ਹੋਰ ਪਾਰਕਾਂ ਨੂੰ ਲੈ ਕੇ ਹੋਵੇ ਬੱਚਿਆਂ ਦੀ ਪੜ ਦੇਖੋ ਜੀ ਪਿੰਸਣਾ ਵੀ ਲੱਗੀਆਂ ਵਾ ਪਿੰਡ ਦਾ ਵਿਕਾਸ ਵੀ ਹੋਇਆ ਵਾ ਕਾਂਗਰਸ ਨੇ ਵਿਕਾਸ ਬਹੁਤ ਕੀਤਾ ਸੀ ਆਮ ਪਾਰਟੀ ਨੇ ਚਲੋ ਤੇ ਹੁਣ ਹੁਣ ਆ ਗਈ ਹੁਣ ਕੀ ਆਣਾ ਇਲੈਕਸ਼ਨ ਉਤੋਂ ਆ ਗਈ ਹੈ ਜ਼ੋਰ ਨਹੀਂ ਪਾ ਰਹੀ ਪੈਸਾ ਨਹੀਂ ਪੈਸੋ ਫੰਡ ਮਿਲ ਰਹਾ ਠੀਕ ਹੈ ਸਰਕਾਰ ਆਮ ਪਾਰਟੀ ਵੀ ਠੀਕ ਹੈ ਸਾਰੇ ਸਾਰੀਆਂ ਠੀਕ ਹੈਗੀਆਂ ਜਿਹੜਾ ਕੰਮ ਕਰੇਗਾ ਵੋਟ ਉਹਨੂੰ ਮਿਲਣੀ ਹੈ ਠੀਕ ਹੈ ਜੀ ਧੰਨਵਾਦ ਜੀ ਥੈਂਕ ਯੂ ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਸ਼ਹਿਰੀ ਕਲਸੀ ਜਿਹੜਾ ਰੋਡ ਸ਼ੋਅ ਚੱਲ ਰਿਹਾ ਔਰ ਉਸ ਦੇ ਦੌਰਾਨ ਵਿੱਚ ਅਸੀਂ ਲੋਕਾਂ ਤੋਂ ਸਵਾਲ ਕੀਤੇਗੇ ਵੀ ਲੋਕਾਂ ਦੇ ਆਪਾਂ ਜਿਹੜੇ ਰਿਐਕਸ਼ਨ ਜਾਣੀ ਆ ਵੀ ਲੋਕ ਕੀ ਚਾਹੁੰਦੇ ਨੇ ਮਿਲਮਾ ਜਿਹੜਾ ਮਿਲਮਾ ਜੁਲਮਾ ਜਿਹੜਾ ਹੰਗਾਰਾ ਭਰਿਆ ਮਿਲਿਆ ਰਿਹਾ ਕਿਉਂਕਿ ਸਾਰੀਆਂ ਪਾਰਟੀਆਂ ਨੂੰ ਲੋਕ ਪਸੰਦ ਕਰਦੇ ਆ ਪਰ ਆਪਦੇ ਜਿਹੜੇ ਪੱਤੇ ਉਹ ਕੋਈ ਨਹੀਂ ਖੁੱਲ ਰਹੇ ਕਿਉਂਕਿ ਪੰਜਾਬੀ ਦੀ ਇਹ ਖਾਸੀਅਤ ਰਹੀ ਆ ਉਹਨੇ ਐਂਡ ਦੇ ਦਿਨਾਂ ਤੱਕ ਕੈਂਡੀ ਵਾਲੇ ਹਫ਼ਤੇ ਦੇ ਵਿੱਚ ਕੀ ਐਂਡ ਵਾਲੇ ਦਿਨ ਤੱਕ ਵੀ ਆਪਣਾ ਭੇਤ ਨਹੀਂ ਕਿਸੇ ਨੂੰ ਦੇਣਾ ਹੁੰਦਾ ਕਿਉਂਕਿ ਇਹਦਾ ਮੌਕੇ ਤੋਂ ਹੀ ਪਤਾ ਲੱਗਦਾ ਕਿਉਂਕਿ ਜੇ ਪਿਛਲੀਆਂ ਆਪ ਆਮ ਆਦਮੀ ਦੀ ਸਰਕਾਰ ਜਦੋਂ ਸੱਤਾ ਚ ਆਈ ਸੀ ਉਦੋਂ ਕਿਸੇ ਨੂੰ ਨਹੀਂ ਪਤਾ ਸੀ ਵੀ ਇਹ ਆਉਣਗੇ ਕਿਉਂਕਿ ਇਹਨਾਂ ਦੇ ਜਿਹੜਾ ਆਉਣ ਦਾ ਟਾਈਮ ਸੀ ਉਦੋਂ ਤਾਂ ਨਹੀਂ ਆਏ ਪਰ ਉਹਦੇ ਬਾਅਦ ਚੋ ਇਹੋ ਜਿਹਾ ਧੋਬੀ ਪਛਾੜ ਪਿਆ ਵੀ ਲੋਕ ਦੇਖਦੇ ਹੀ ਰਹਿ ਗਏ ਕਿਉਂਕਿ ਵਨ ਮੈਨ ਵਿਧਾਇਕ ਜਿਹੜੇ ਚੁਣ ਕੇ ਗਏ ਸੀ ਹੁਣ ਇਸ ਵਾਰ ਦੇਖੋ ਕਿਹੜੀ ਨਿਤਰੂ ਬਣੇਵੇਂ ਖਾਣੀ ਕੁੰਡੀਆਂ ਦੇ ਸਿੰਘ ਫਸ ਗਏ ਸੋ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ rahul ਦੇ ਨਾਲ ਭਪਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਗਰਦਾਸ